ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਆਪਣਾ ਸ਼ੁਰੂ ਹੋ ਗਿਆ। ਇਹ ਆਪਣਾ ਲੈਂਬਰ ਸੋਂ ਆ ਗਿਆ, ਇਹ ਨਖਰੇ ਜਿਹੇ ਕਰਦਾ ਵਾ। ਉਹ ਕਹਿੰਦੇ ਉਹਨੇ ਸੱਟ ਨਾ ਲਵਾ ਲੇ ਯਾਰ ਜਵਾਕ। ਬਾਲਣ ਕੱਢ, ਜਾਂ ਬਾਲਣ ਕੱਢ ਦੋ ਯਾਰ ਉਹਨਾਂ ਨੂੰ। ਨਹੀਂ, ਉਹਦਾ ਵਾ ਘੁੱਦੇ ਦਾ। ਜਾਂ ਬਾਲਣ ਕੱਢ ਕੇ ਤੇ ਲੱਕੜਾਂ ਬੜੀਆਂ ਤਿੱਖੀਆਂ ਯਾਰ, ਵੱਜ ਜੂਗੀਆਂ। ਸੌਰਵ, ਕਿੰਨਾ ਰਹਿ ਗਿਆ ਪੁੱਤ ਕੰਮ? ਸੌਰਵ, ਕਿੰਨਾ ਰਹਿ ਗਿਆ ਕੰਮ ਆਪਣਾ? ਮਾਸਟਰ ਵਾਲਾ ਹੋ ਗਿਆ ਸਾਰਾ? ਬਸ ਇੱਕੋ ਜਿਹੜਾ ਉਹ ਰੇਤਲਾ। ਠੀਕ ਆ। ਤੇ ਇੱਧਰ ਕਿੰਨੇ ਖੱਤੇ ਰਹਿ ਗਏ ਆਪਣੇ?
इधर साइड के ओंगर है वो खेत वाला। वही है जी।
ਚਲ ਫਿਰ ਅੱਜ ਇੱਧਰ ਦਾ ਸਾਰਾ ਨਿਬੜ ਜੂ ਤੁਹਾਡਾ।
इधर का नहीं, अभी तो उधर ही रह गया, साइड के पड़ा वाला।
ਇੱਕ ਵੀਰ ਪੁੱਛਦਾ ਸੀ ਵੀ ਸੁਸਾਇਟੀ ਵਾਲੇ ਖਾਦ ਦੇ ਨਾਲ ਨੈਨੋ ਯੂਰੀਆ ਦਿੰਦੇ ਵੀ, ਸਾਰਿਆਂ ਨੂੰ ਮਿਲਦੀ, ਸਾਨੂੰ ਤੇ ਆਪ ਬੜੀ ਮਿਲੀ ਆ। ਤੇ ਜਿੰਨੀ ਕੋਈ ਵੀ ਦੁਕਾਨ ਤੋਂ ਲੈਣ ਜਾਈਏ, ਨਾਲ ਨੈਨੋ ਯੂਰੀਆ ਜਿਹੜੀ ਉਹ ਮਿਲਦੀ ਹੀ ਮਿਲਦੀ ਹੈ। ਹੁਣ ਲਾਂਗੜੀ ਬਦਲ ਗਿਆ ਵਾ। ਸਤਿ ਸ੍ਰੀ ਅਕਾਲ ਜੀ। ਆ ਮਿੱਠੂ ਦਾ ਜਵਾਕ ਮਿੱਠੂ ਵਾਂਗੂ ਰੋਂਦਾ ਰਹਿੰਦਾ ਬਸ, ਵੇ ਊ ਊ, ਐਨੂੰ ਕਰ। ਕਰਮਾਂ ਵਾਲੇ ਚੱਲੀ ਜਾਂਦੇ, ਪਰ ਇੰਨਾ ਵੇਖੋ ਵੀ ਇੱਕ ਫਰਕ ਵੇਖ ਤੁਹਾਨੂੰ ਦਿਖਾਉਣਾ। ਜਦੋਂ ਆਪ ਕੰਪਿਊਟਰ ਕਿਰਾਏ ਤੇ ਹੁੰਦੇ ਸੀ ਨਾ, ਰਾਤ ਨੂੰ ਜਦੋਂ ਘਰੇ ਆਉਣਾ ਵਾ, ਹੁਣ ਅੱਜ ਇਹਨਾਂ ਦਾ ਥੋੜ੍ਹੀ ਕਲਾਸ ਲਾਉਣੇ ਆ। ਰਾਤ ਨੂੰ ਜਦੋਂ ਘਰੇ ਆਉਣਾ, ਸਾਰਾ ਟਰੈਕਟਰ ਵੀ ਝਾੜ ਕੇ ਆਉਣਾ ਤੇ ਕੰਪਿਊਟਰ ਕਿਰਾਏ ਤੋਂ ਵੀ ਮਿੱਟੀ ਲਾਹ ਕੇ ਆਉਣੀ। ਪਰ ਹੁਣ ਇਹ ਮਸਾਂ ਹੀ ਮੈਨੂੰ ਸ਼ੱਕ ਆ ਵੀ ਘਰੇ ਹੀ ਪਹੁੰਚਦੇ ਆ। ਕਿੰਨੀ ਕਿੰਨੀ ਮਿੱਟੀ ਟਰੈਕਟਰਾਂ ਦੇ ਉੱਤੇ ਲੱਗੀ, ਕਿਉਂਕਿ ਜਿਹੜੀ ਮਸ਼ੀਨਰੀ ਆ ਨਾ, ਇਹਨੂੰ ਆਪਾਂ ਜਿੰਨਾ ਪਿਆਰ ਨਾਲ ਸਾਂਭ ਲਾਂਗੇ ਤੇ ਓਨਾ ਹੀ ਇਹਨੇ ਆਪਾਂ ਨੂੰ ਕੰਮ ਦੇਣਾ ਵਾ। ਤੇ ਆ ਇਹਨੇ ਲਾਈਟਾਂ ਵੀ ਜਗਦੀਆਂ ਛੱਡੀਆਂ ਆਪਣੇ ਵੀਰ ਨੇ, ਤੇ ਮੁੜ ਕੇ ਇਹਨੇ ਹੁਣ ਆਖਣਾ, ਯਾਰ ਇਹ ਸਟਾਰਟ ਨਹੀਂ ਹੁੰਦਾ। ਵੇਖੋ, ਇਹ ਰਣਜੋਤ ਸਿੰਘ ਦੇ ਕੰਮ। ਚਾਰਜਰ ਵੀ ਚੱਲਦਾ ਛੱਡਿਆ, ਸੁੱਚ ਵੀ ਨਹੀਂ ਕੱਟਿਆ। ਇਹ ਦਵਾ ਦਵ ਟਰੈਕਟਰ ਡੱਕ ਕੇ ਤੇ ਭੱਜ ਕੇ ਘਰੇ ਚੱਲ ਜਾਈਏ, ਜਿਹੜਾ ਇੱਕ ਇੱਕ ਮਿੰਟ ਕੀਮਤੀ ਆ। ਸਾਹ ਸਿਸਟਮ ਆ। ਹੁਣ ਆਹ ਵੇਖ ਲਓ, ਸਾਡੇ ਵੀ ਨੈਨੋ ਯੂਰੀਆ ਵੀ ਪਈ ਖਾਦ ਦੇ ਨਾਲ। ਆਹ ਖਾਦ ਲੈ ਕੇ ਆਏ ਤੇ ਨਾਲ ਨੈਨੋ ਯੂਰੀਆ ਕਿੰਨੀਆਂ ਪੇਟੀਆਂ। ਇਸ ਕਰਕੇ ਕੋਈ ਵੱਡਾ ਨਿੱਕਾ ਜ਼ਿਮੀਂਦਾਰ ਦਾ ਨਹੀਂ ਕੋਈ ਵੀ ਸਿਸਟਮ, ਨਾਲ ਜਿਹੜਾ ਸਮਾਨ ਸਰਕਾਰ ਨੇ ਦੇਣਾ, ਉਹ ਦੇਣਾ ਹੀ ਆ। ਆਹ ਸਾਰੀ ਨੈਨੋ ਯੂਰੀਆ ਖਾਦ ਦੇ ਨਾਲ ਮਿਲੀ।
ਬਾਕੀ ਹੁਣ ਬੰਦਿਆਂ ਨੂੰ ਲਿਆਉਣੇ ਆ ਅੱਜ, ਮੋਟਰਾਂ ਮਾਟਰਾਂ ਰਹਿੰਦੀਆਂ ਇਹਦੀਆਂ ਫਿੱਟ ਕਰਾਂਗੇ ਤੇ ਚਲੋ ਕੰਮ ਨਿਬੇੜਦੇ ਖਿੱਚ ਕੇ। ਆ ਗਏ ਆ ਮੁੰਡੇ ਹੁਣ ਆਪਣੇ ਤੇ ਰੋਟੀ ਪਾਣੀ ਤਿਆਰ ਆ। ਕਿੱਦਾਂ? ਤੇ ਮਾਰੀ ਜਾਂਦੇ ਹੁਣ ਹਵਾ ਹੁਵਾ। ਮੈਂ ਨਾ ਸਵੇਰੇ ਵਲੌਗ ਵੇਖੀਂ। ਤੂੰ ਵਲੌਗ ਵੇਖਣਾ ਵਾ ਏਦਾਂ।
ਇਹਨੇ ਜਵਾਕਾਂ ਜਗਾ ਵੀ ਸਕਦੇ ਆ।
ਆਹ ਲਾਈਟ ਨਹੀਂ ਜਵਾਕ ਜਗਾਉਂਦੇ ਆ, ਆਹ ਲਾਈਟ, ਆਹ ਲਾਈਟਾਂ ਜਗਣ ਡਈਆਂ।
ਇਹ ਭਾਵੇਂ ਨਾ ਜਗਦੀ ਰਹੇ।
ਹਾਂ।
ਆਪਾਂ ਤਿੰਨੇ ਜਣੇ ਸੀ ਯਾਰ।
ਓਏ ਉਹ ਨਹੀਂ ਪਤਾ ਲੱਗਦਾ, ਹਵਾ ਮਾਰਨ ਵਾਲਾ ਮੁੰਡਾ ਹਵਾ ਮਾਰੀ ਜਾਂਦਾ ਵਾ। ਬਸ ਸਬਜ਼ੀ ਬਣ ਗਈ ਜਦੋਂ ਆਪਾਂ ਤੁਰ ਪੈਣਾ ਯਾਰ। ਲਓ ਜੀ, ਹੁਣ ਆਪਣੀ ਪਾਰ ਦੀ ਤਿਆਰੀ, ਤੁਰੇ ਜਾਣ ਡਏ ਆ। ਸਰਬਪ੍ਰੀਤ ਸਿੰਘ ਛੱਬਾ ਅੱਜ ਆ ਗਿਆ ਵਾ। ਇਹ ਵੀ ਕੰਮ ਤੋਂ ਡਰ ਜਾਂਦਾ ਥੋੜ੍ਹਾ ਜਿਹਾ। ਹਨਾ, ਚਾਲੂ ਆ ਕੰਮ ਤੋਂ। ਹਾਂ, ਭਾਰਾ ਕੰਮ ਵੇਖ ਕੇ ਛੁੱਟੀ। ਓਏ, ਭਾਰਾ ਕੰਮ ਵੇਖ ਕੇ ਛੁੱਟੀ ਕਰਦਾ। ਹਾਂ, ਸਾਨੂੰ ਇਹ ਫੋਰਮੈਨ ਆਵੇ।
ਕਿੰਨੇ ਕੰਮ ਸਹੀ ਕਰائے بابے دے ویلا۔ اک بیڑے نوں جندرا، اوہ وی کم کرادا، اک ٹول چابیاں والا، اوہ وی بنواتا۔
آہ سُکھ تے بجھا نہیں نلکے دا نظارے آنا آپدا۔
کئی واہن ڈیا دوجا۔
نہیں، ایتھے آپاں ٹوآ جیہا مار دینا، ایہناں دھریکاں نے اپنے آپ پانی کھچ لینا۔ نہ وی جڑاں ہون گیاں، ایہناں اپنے آپ کھچ لینا وا۔ ایہناں جدوں جتھوں ایہناں نوں پانی ملیا نا، اپنے آپ ایدھر نوں ایہناں جڑاں لے آؤنا۔
اوہناں نوں میں اس طرح کھالیاں دور مار دیندا سی، نا وی۔
آہ لیمبر واہوا را ایتھے یار مٹی، پانی ایتھے کھلوتا ای روے جیہڑا گیڑے آوے کہ جا اینوں جی جاندا، ایویں خراب ہون ڈیا پانی آ رکھاں نوں تے آوے۔ میں اوس طرح ایہنوں آکھیا سی شدائی نوں، جودھے نوں، میں اوہ اوتھے کرا نلکا اچے تھاں، نالے تے آ بھین دھریکاں دے مڈھ
نال ایہنوں پانی پئی جانا، تاں میں کہندا اچے تھاں۔
لائن مار دینی سی آپاں ایہناں نوں، کھالی مار دینی۔
ایتھے کو ہوندا نا بابا، ایتھے کو۔ ایہنوں پئی جانا پانی۔
پانی ہے ای۔ پانی ٹھنڈا بڑا، پانی ٹھنڈا بڑا گروا۔
پانی پائی جاندا۔
آہ پانی کھنو اس طرح ای پاپولر آ، پاپولر ویکھن نوں ہیگے آ وی پاپولر لگے آ۔
ایہناں چ تے ماڑا موٹا پانی تے ہیگی آ ایتھے تاں۔
ہاں۔ پاپولراں نوں ہن، پاپولراں نوں تے ایہہ آ وی لگے کر کے آ بس آپاں نوں لگن ڈیا، کہندے گروتھ نہیں کردے، آپاں کیہڑا اوہناں نوں پانی پاؤن ڈئے یار۔ ویکھ لئیں ہن ارلے جیہڑے کھتے نوں توں پانی لایا نا، اوہ رلدے نہیں پاپولر۔
ویکھیں، اوہ پرلے موٹے سی پاپولر۔ ایہہ اوہناں نالوں موٹے ہو جانے۔
ہاں۔
پانی نال تے جان پیندی جاندی سی دوجے دن۔
پچھدے آ
دوجے دن میں فرق ویکھ لیا اوہناں دا۔
کمے نوں پچھدے یار وی ویر بن کے اک ادھی دیہاڑی دے دے یار سانوں۔
اوہ ہرے ہوئی جاندے نال ای۔
پہنچ گئے پار ہن اج۔
جنہاں نوں پانی نہیں لگا اوہ کرمائے جے پتے تے جنہاں نوں پانی لگ گیا۔
ਉਹدا بڑا پنڈ۔
ਯਾਰ ਸੋਕਾ ਤੇ ਸੋਕਾ। ਹੁਣ ਦੁਪਹਿਰ ਦਾ 1 ਵੱਜ ਕੇ 20 ਮਿੰਟ ਹੋ ਗਏ, ਬੰਦੇ ਵਿਚਾਰੇ ਜਿਹੜੇ ਭਈਏ ਸਵੇਰ ਦੇ ਕੰਮ ਲੱਗੇ ਸੀ ਤੇ ਹੁਣ ਰੈਸਟ ਤੇ, ਕਿਉਂਕਿ 2 ਘੰਟੇ ਰੈਸਟ ਕਰ ਲੈਂਦੇ, ਫੇਰ ਵਧੀਆ ਤੁਰ ਪੈਂਦੇ ਆ। ਤੇ ਅਸੀਂ ਵੀ ਸਾਰੀਆਂ ਮੋਟਰਾਂ ਮਾਟਰਾਂ ਫਿੱਟ ਕਰਕੇ ਹੁਣ ਘੰਟਾ 2 ਘੰਟੇ ਰੈਸਟ ਮਾਰ। ਆਹ ਕਹੀਆਂ ਵਿੱਚ ਰੱਖੋ ਪੁੱਤ ਪਾਣੀ ਦੇ, ਫੁੱਲ ਜਾਣਗੀਆਂ ਸਾਰੀਆਂ। ਕਹੀਆਂ ਵਿੱਚ ਰੱਖੋ ਪਾਣੀ ਦੇ। ਚਟਨੀ ਚੁਟਨੀ ਕੁੱਟ ਕੇ, ਤੜਕਾ ਲਾ ਕੇ ਤੇ ਹੁਣ ਰੋਟੀ ਪਾਣੀ ਛਕਦੇ ਆ ਤੇ ਸੌਂਦੇ ਆ, ਫੇਰ ਲੱਗਦੇ ਆ। ਇਦਾਂ ਹੀ ਕੰਮ ਚੱਲੀ ਜਾਣੇ ਆ। ਚਲੋ ਚਲੋ, ਐਂ ਮਾਰ ਦੋ ਸਾਰੇ, ਮੱਖੀਆਂ ਮੱਖੀਆਂ ਜਿਹੜੀਆਂ ਉੱਡ ਉੱਡ ਜਾਣਗੀਆਂ। ਧੋ ਦੋ ਸਾਰਾ ਥਾਂ, ਨਾਲੇ ਠੰਡਾ ਹੋ ਜੂ ਦੁਪਹਿਰੇ।
ਉੱਤੇ ਮਾਰੋ, ਇੱਥੇ ਨਾ, ਇੱਥੇ ਮਾਰ ਯਾਰ।
ਉਹ ਕੰਧ ਜਿਹੀ ਤੇ ਮਾਰੋ, ਜਿਹੜੀਆਂ ਮੱਖੀਆਂ ਜਿਹੀਆਂ ਜਮ੍ਹਾਂ ਹੋਈਆਂ। ਅੱਜ ਡੇਰੇ ਦੀ ਕੀਤੀ ਫੇਰ ਸਫਾਈ, ਦੁਪਹਿਰ ਬੜੀ ਲੱਗੀ ਬੰਦੇ। ਪਾ ਦੋ ਮੀਂਹ ਅੱਜ। ਇਹਨੂੰ ਧੋ ਦੋ ਨਾ ਕੰਧ ਜਿਹੀ ਨੂੰ ਮਾਸਾ।
ਓ ਸਾਈ ਜੀ, ਪਾ ਪਾਣੀ ਆ, ਚਾਹ ਚੁੱਕ ਲਿਆ ਪਾ ਇੱਧਰ।
ਹਾਂ, ਲੱਸੀ ਜਿਹੀ ਡੋਲ੍ਹ ਦੋ ਤੁਸੀਂ, ਕਿਹੜਾ ਹੁਣ ਪੀਣੀ ਆ ਯਾਰ, ਐਵੇਂ ਮੱਖੀਆਂ ਦਾ ਥਾਂ ਵਾ। ਧੋ ਕੇ ਸਾਰੇ।
ਚੱਕੋ ਸੁਨੀਲ ਉਥੋਂ, ਉਹ ਚ ਪਾਣੀ ਮਾਰੀਏ।
ਖਾ ਧੋ ਦੇ, ਡੋਲ੍ਹ ਦੇ ਹੁਣ ਸਬਜ਼ੀ ਯਾਰ, ਨਵੀਂ ਆਏ ਨੇ। ਭਾਂਡੇ ਧੋ ਦੇ ਸਾਰੇ।
ਉਹ ਤੇ ਪਾ ਧੋ ਉਹਨੂੰ ਸਾਰੇ ਨੂੰ। ਇੱਧਰ ਚੁੱਕ ਲਿਆ ਤੂੰ, ਲੈ ਹੀ ਚੰਡੀਗੜ੍ਹ ਗਏ ਇਹਨੂੰ। ਓ ਚਾਹ ਚੁੱਕ ਲਿਆ ਦੂਜੇ, ਚਾਹ ਚੁੱਕ ਲਿਆ ਬਾਹਰ।
ਚਾਹ ਚ ਵੀ ਪਾਣੀ ਪਈ ਡੋਲਣੀ ਚ ਭਰੀ ਪਈ।
ਉਧਰ ਰੱਖ, ਉਧਰ।
ਬਾਬੇ ਨੂੰ ਦੇ ਚਾਹ। ਸੇਠ ਸਰ ਸੁਨੀਲ ਇੱਥੇ ਯਾਰ। ਮਾਰੋ ਸਰਫ, ਸਰਫ, ਸਰਫ ਲਿਆਉਣੇ, ਸਰਫ ਮਾਰੋ। ਹੋਰ ਕੀ। ਆਹ ਕਮੀ ਰਹਿ ਗਈ ਆ ਵੀ, ਫਿਰ ਗਾਲ ਕੱਢ ਦੇ।
ਓਏ ਉਦੋਂ ਅਸੀਂ ਆਹ ਇੰਨੀਆਂ ਮਾਂਹ ਲਿਆਏ, ਫਿਰ ਅੰਦਰ ਲਾ ਤੀਆਂ। ਕੋਈ ਨਹੀਂ, ਕਰਾਂਗੇ, ਇਹ ਕਰਨਾ ਆਪਾਂ ਜਦੋਂ ਵੱਡਾ ਚੁਬਾਰਾ ਪਾਇਆ ਹੁਣ।
ਨਾਲ ਥੜਾ ਬਣਾ ਕੇ ਨਾ ਇਹਦੇ।
ਸਾਰੇ ਠਾ ਲਾ।
ਇਧਰੋਂ ਸੁੱਟੀ ਜਾ ਪਾਣੀ ਯਾਰ। ਆ ਉੱਤੇ ਪਾ ਦੇ, ਇਹਦੇ ਉੱਤੇ, ਬੈਂਚ ਦੇ ਉੱਤੇ ਹੀ ਪਾ ਦੇ, ਬੈਂਚ ਤੇ। ایہہ خراب آ ਚਾਰਜਰ। ہاں، کوئی ਜੁਗਾੜ لاؤنا تے لا سکدے، اوس طرح خراب آ۔ اوئے آپاں پاسے کر لین ڈبے ڈُبے، سنیل۔ آہ ਡੱਬੇ ਪਾਸੇ ਕਰਕੇ ਕੰਧ ਜਿਹੀ ਤੇ ਹੀ ਮਾਰਨਾ। ਇਹਨੂੰ ਮਾਰ ਕੇ ਗਰੀਸ ਗਰੂਸ ਤੇ ਕਰਨ ਲੱਗੇ ਚਾਲੂ ਮਸ਼ੀਨ ਦਾ ਕੰਮ। ਤੇ ਮੁੜ ਕੇ ਚੱਲ ਸੋ ਚੱਲ ਚੱਲੀ ਜਾਣਾ ਇਹਨੇ। ਹਾਂ, ਲਾ ਲਾ ਗਾੜੀਓਂ, ਇਸ ਤਰ੍ਹਾਂ ਨਹੀਂ ਹੁੰਦੀ, ਪਰ ਤਿੱਖੀ ਲਿਆਉਣੀ ਪੈਣੀ ਯਾਰ। ਚੱਲ ਕੋਈ ਨਹੀਂ, ਸਵੇਰੇ ਲਿਆਉਣਾ ਫਿਰ ਤਿੱਖੀ ਮਸ਼ੀਨ ਚੋਂ ਕੱਢ ਕੇ ਯਾਰ। ਹੁਣ ਕਾਹਤੋਂ ਟਾਈਮ ਖਰਾਬ ਕਰਨਾ। ਤੇ ਹੁਣ ਚੱਲੀਏ, ਤੇਲ ਤੂਲ ਤੇ ਐਤਕੀਂ ਰੈਡੀ ਆ ਆਪਣਾ।
ਆਹ ਫੜ, ਕੱਸ ਜਾ ਨਾਲ, ਆਹ ਨਟ ਕੱਸ ਜਾ।
ਮਸ਼ੀਨ ਦਾ ਕੰਮ ਹੋ ਗਿਆ ਸ਼ੁਰੂ। ਹੁਣ ਆਪਾਂ ਜਿਹੜੀ ਸੁੱਕੀਆਂ ਆਡਾਂ ਬਣਾਉਣ ਡਏ, ਜਿਹੜੀਆਂ ਜਿਸ ਤਰ੍ਹਾਂ ਪਾਣੀ ਚਾਲੂ ਕਰਨਾ। ਦੇਖੋ ਆੜ ਦੀ ਪ੍ਰੋਗਰੈਸ। ਬਹੁਤ ਵਧੀਆ ਆੜ ਪੈਣ ਡਈ ਆ ਤੇ ਵਧੀਆ। ਸਾਰੇ ਮੇਰੇ ਵੀਰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਣੇ ਖੇਤਾਂ ਦੇ ਵਿੱਚ ਮਸ਼ੀਨਰੀ ਨੂੰ ਐਡ ਕਰੋ, ਤਾਂ ਜੋ ਆਪਣੀ ਸਿਰਦਰਦੀ ਥੋੜ੍ਹੀ ਖਤਮ ਹੋ ਸਕੇ। ਹੁਣ ਸਿਰਫ ਬੰਦੇ ਸਿਰੇ ਸਿਰੇ ਹੀ ਇਕੱਲੇ ਬੰਨ੍ਹਣ ਡਏ ਆ, ਬਾਕੀ ਸਾਰਾ ਕੰਮ ਮੈਂ ਮਸ਼ੀਨ ਨਾਲ ਕਰੀ ਜਾਂਦਾ। ਇਸ ਕਰਕੇ ਜਿੰਨੇ ਵੀ ਆਪਾਂ ਆਪਦੀ ਖੇਤੀਬਾੜੀ ਦੇ ਵਿੱਚ ਮਸ਼ੀਨਰੀ ਨੂੰ ਐਡ ਕਰਾਂਗੇ ਨਾ, ਓਨੀ ਜ਼ਿਆਦਾ ਵਧੀਆ ਵਾ, ਕਿਉਂਕਿ ਬੰਦੇ ਇਹਨਾਂ ਕੰਮਾਂ ਤੋਂ ਭੱਜਦੇ ਹੁੰਦੇ ਆ, ਆਡਾਂ ਬਣਾਉਣੀਆਂ। ਚਲੋ ਜਿੱਥੇ ਤੇ ਪਾਈਪ ਲਾਈਨਾਂ ਹੈਗੀਆਂ ਉਹ ਤੇ ਵਧੀਆ, ਬਾਕੀ ਵੱਟਾਂ ਮੁੱਟਾਂ ਲਿੰਬਣ, ਸੁੱਕੀ ਮਿੱਟੀ, ਜਿੱਦਾਂ ਦਾ ਮਰਜ਼ੀ ਵਾਹਣ ਹੋਵੇ, ਰੇਤਲਾ, ਸਿਰਫ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਘੱਟ, ਉਹਨੂੰ ਪਹਿਲਾਂ ਲਿੰਬ ਲਓ, ਐਦਾਂ ਦੀ ਵੱਟ ਬਣਦੀ, ਪਹਿਲਾਂ ਲਿੰਬਾਂਗੇ। ਆਹ ਵੇਖੋ, ਚਲੋ ਚੈੱਕ। ਓ ਵਾਹਿਗੁਰੂ, ਤੇਰਾ ਸ਼ੁਕਰ ਆ। ਇੱਕ ਵੀਰ ਪੁੱਛਦਾ ਸੀ ਕਿੰਨੀ ਪਨੀਰੀ ਬੀਜੀ। ਵੀਰ ਜੀ, ਇੱਥੇ ਆਪਣਾ 2 ਕਿੱਲੇ ਪੂਰੀ ਪਨੀਰੀ ਆ। ਤੇ ਵਧੀਆ ਲਾਉਣ ਵਾਲੀ ਹੋ ਚੱਲੀ, ਬਹੁਤ ਸੋਹਣੀ ਪਨੀਰੀ ਸੰਘਣੀ ਤੇ ਵਧੀਆ, ਕੋਈ ਵਿੱਚ ਗੰਦ ਗੁੰਦ ਨਹੀਂ ਉੱਗਿਆ। ਹੁਣ ਕੱਲ੍ਹ ਖਾਦ ਪਾਈ ਆ, ਇੱਕ ਦਿਹਾੜੀ ਛੱਡ ਕੇ ਫੇਰ ਖਾਦ ਪਾ ਦਾਂਗੇ।
ਕਰੋ ਚੈੱਕ। ਤੇ ਹੁਣ ਅੱਜ ਆਡਾਂ ਬਣਾਉਣ ਡਏ ਨਾਲ ਮਸ਼ੀਨ, ਥੋੜ੍ਹਾ جیہا ਬੰਦਿਆਂ ਨੂੰ ਸੌਖਾ ਰਹਿੰਦਾ ਵਾ ਵੀ جیہڑی ਮੋਟੀ ਮਾਟੀ ਵੱਡੀ ਆੜ ਆ, ਉਹ ਬਣਾ ਦਈ ਦੀ ਮਿੰਟੋ ਮਿੰਟੀ। ਅੱਜ ਮੇਰੀ ਡਿਊਟੀ, ਹੁਣ ਚਾਰਨ ਡਿਆ ਡੰਗਰ, ਸਾਰੇ ਕੰਮ ਕਰੀ ਜਾਈਦੇ ਆ। ਬੰਦਾ ਲੰਘਾਉਣ ਗਿਆ ਸੀ ਬੰਦੇ ਨੂੰ ਬੇੜੀ ਦੇ। ਕਿੰਨਾ ਫਰਕ ਪੈ ਗਿਆ ਉਦਣ ਦਾ, ਜਿੱਦਣ ਦੇ ਪਿੰਡੋਂ ਲਿਆਂਦੇ ਡੰਗਰ। ਇੱਧਰ ਲੈ ਆ, ਇੱਧਰ ਲੈ ਆ, ਮੈਂ ਵੱਟ ਪਾ ਦੇਣਾ ਫਿਰ। ਅੱਗੇ ਨਾਲੋਂ ਰਾਜ਼ੀ ਹੋ ਗਏ ਆ। ਹੁਣ ਇਹਨਾਂ ਨੂੰ ਇੱਕ ਵਾਰ ਮਲੱਪਾਂ ਦੀ ਦਵਾਈ ਦੇ ਦਿੰਦੇ, ਫੇਰ ਬਣ ਜਾਣਗੇ। ਇੱਥੇ ਹੁਣ ਨਹਾ ਕੇ ਦੁਪਹਿਰੇ ਫੁੱਲ ਗਰਮੀ 'ਚ ਆਪਾਂ ਬੰਦੇ ਨੂੰ ਆਖਣਾ, "ਯਾਰ ਪਾਣੀ ਪਾ", 2 ਮਿੰਟ ਉੱਤੇ ਪਾਇਆ ਤੇ ਉਹ ਪਾਣੀ ਨਾਲ ਫੇਰ ਮਾੜੀਆਂ ਜਿਹੀਆਂ ਵਿਚਾਰੀਆਂ ਠੰਡੀਆਂ ਹੋਣੀਆਂ ਤੇ ਫੇਰ ਹੁਣ ਜਦੋਂ ਆਨੰਦ ਜਿਹਾ ਹੋਣ ਲੱਗਣਾ ਤੇ ਪਛਾਣ ਜਾਣਾ। ਹੁਣ ਇੱਥੇ ਦੁਪਹਿਰੇ ਮੈਨੂੰ ਸ਼ੱਕ ਅਸੀਂ 12 ਵਜੇ ਪਾਣੀ 'ਚ ਬਹਾਈਆਂ ਸੀ ਤੇ 3 ਵਜੇ ਪਾਣੀ 'ਚੋਂ ਆਪੇ ਬਾਹਰ ਨਿਕਲੀਆਂ। ਇਹ ਹਿਸਾਬ ਲਾ ਲਓ ਕਿੰਨਾ ਫਰਕ ਡੰਗਰ ਨੂੰ ਪੈਂਦਾ। ਤੇ ਜਦੋਂ ਚੰਗਾ ਖਾਣਾ, ਨਹਾਉਣਾ ਧੋਣਾ, ਖੁੱਲ੍ਹਾ ਰਹਿਣਾ, ਫਰਕ ਤੇ ਫਿਰ ਪੈਣਾ ਈ ਆ। ਮੰਡ ਦੇ ਸੁੱਖ ਵੀ ਹੈਗੇ ਆ, ਦੁੱਖ ਵੀ ਹੈਗੇ, ਸਾਰਾ ਕੁਝ ਹੈਗਾ। ਚਲੋ, ਹੁਣ ਆਪਣੀ ਡਿਊਟੀ ਆ ਗਈ ਫੇਰ। ਲਓ ਜੀ, ਆਪਦੀ ਡਿਊਟੀ ਸਾਂਭੋ। ਆਹ ਡੋਲਣੀ ਜਿਹੀ ਲੈ ਜਾ ਉੱਥੇ ਲਾ ਕੇ। ਡੰਡਾ ਹੈਗਾ ਵਾ। ਬੰਦੇ ਆਪਣੇ ਬਣਾਉਣ ਡਏ ਆਡਾਂ। ਜੇਹੜੀ ਜ਼ਿਆਦਾ ਸਖਤ ਆੜ ਆ, ਉੱਥੇ ਨਹੀਂ ਲਾਈ ਦਾ ਜਿੰਦਰਾ, ਵੀ ਉਹ ਫਿਰ ਵੱਟਾਂ ਪਾਉਣ ਵਾਲਾ ਜਿੰਦਰਾ ਜ਼ਿਆਦਾ ਸਖਤ ਤੇ ਟੁੱਟਦਾ ਵਾ, ਇਸ ਕਰਕੇ। ਹੁਣ ਸਵੇਰ ਦਾ ਤੇ ਹੁਣ ਸ਼ਾਮਾਂ ਦਾ ਟਾਈਮ। ਵੇਲਾ ਇਸ ਟਾਈਮ ਹਰ ਇੱਕ ਬੰਦੇ ਨੇ ਨਾ ਆਪਦੇ ਘਰੇ ਜਾਣਾ ਹੁੰਦਾ ਕਿ ਨਹੀਂ ਘੁੱਦਿਆ? ਸਿਰਫ ਆ ਹਰ ਇੱਕ ਬੰਦੇ ਨੇ ਨਹਾ ਧੋ ਕੇ ਸੌਣਾ ਹੁੰਦਾ।
ਪੰਛੀ ਵੀ ਆਪਦੇ ਆਲ੍ਹਣੇ ਚਲ ਗਏ, ਬੱਚੇ ਆਪਦੇ ਕੋਲ।
ਤੇ ਮਾਮੇ ਨੇ ਕਿਹਦੇ ਕੋਲ ਜਾਣਾ?
ਮਾਮੇ ਨੇ ਘਰੇ ਜਾਣਾ। ਮਾਮੇ ਨੇ ਆਲ੍ਹਣਾ ਢਾਇਆ ਪਿਆ। ਜਾਣਾ ਕਿੱਥੇ?
ਮਾਮੇ ਨੇ ਠੁੱਡ ਮਾਰ ਕੇ ਆਲ ਰਾਈਟ।
ਗੱਲ ਮੈਨੂੰ ਵੀ ਬੜੀ ਆਉਂਦੀ ਆ, ਉਹ ਰਿਕਾਰਡਿੰਗ ਹੋਣ ਡਈ ਆ।
ਕੋਈ ਨਹੀਂ, ਰਿਕਾਰਡਿੰਗ ਕਾਹਦੀ ਕਰਨ ਦੇ ਤੂੰ ਤੇ। ਯਾ ਤੈਨੂੰ ਮਾੜੀ।
ਮੈਂ ਵੀ ਚੰਗੀ ਆਖਣੀ, ਮੈਂ ਕਿਹੜਾ ਮਾੜੀ ਆਖਣੀ।
ਹਾਂ ਦਾ ਤੈਨੂੰ ਮਜ਼ਾਕ।